ਮੇਰੇ ਖਿਆਲ ਦੇ ਵਿੱਚ ਮੇਰੀ ਬੇਟੀ ਮੇਰੇ ਲਈ ਬਹੁਤ ਵੱਡੀ ਲੱਕੀ ਹੈ ਮੇਰੇ ਲਈ। ਮੈਨੂੰ ਐਦਾਂ ਲੱਗ ਰਿਹਾ ਹੈ ਕਿ ਵੀ ਜਦ ਦੀ ਉਹ ਪੈਦਾ ਹੋਈ ਹੈ, ਮੈਂ ਆਪਣੇ ਮੁਕੱਦਰਾਂ ਦੀ ਗੱਲ ਨਹੀਂ ਕਰਦਾ, ਉਹਦੇ ਮੁਕੱਦਰਾਂ ਦਾ ਖਾ ਰਿਹਾ।
ਓਏ ਹੋਏ।
ਕਿ ਯਾਰ, ਜਿਹੜੀਆਂ ਧੀਆਂ ਹੁੰਦੀਆਂ ਨੇ ਨਾ, ਇਹਨਾਂ ਦਾ ਤਾਂ ਕੋਈ ਆਸ਼ੀਰਵਾਦ ਵੀ ਨਹੀਂ ਦਿੰਦਾ, ਵਿਚਾਰੀਆਂ ਆਪੇ ਹੀ ਜੰਮ ਪੈਂਦੀਆਂ ਨਾ।
ਓਏ ਹੋਏ।
ਨਾ ਕੋਈ ਡਾਕਟਰ ਇਹਨਾਂ ਦੀ ਦਵਾਈ ਦਿੰਦਾ ਕਿ ਲੈ ਆ ਦਵਾਈ ਖਾ ਲਈਂ, ਬੇਟੀ ਹੋ ਜੂਗੀ। ਬੇਟੇ ਦੀ ਤਾਂ ਸਾਰੇ ਹੀ ਦਵਾਈ ਦੇ ਦਿੰਦੇ ਨੇ, ਆਸ਼ੀਰਵਾਦ ਵੀ ਬੇਟੇ ਦਾ ਹੀ ਦਿੰਦੇ ਨੇ ਕਿ ਚੱਲ ਤੇਰੇ ਪੁੱਤ ਹੋਊਗਾ ਕੁੜੀਏ, ਹਨਾ? ਕੋਈ ਕਹਿੰਦਾ ਹੈ ਕਿ ਤੇਰੀ ਬੇਟੀ ਹੋਊਗੀ? ਨਹੀਂ। ਪਰ ਉਹਨੇ ਇੱਕ ਗੱਲ ਇਹ ਵੀ ਕਹੀ ਕਿ ਯਾਰ, ਇੱਕ ਬੇਟੀ ਹੋਣੀ ਚਾਹੀਦੀ ਹੈ। ਜਦੋਂ ਬਾਪ ਦੁਨੀਆ ਤੋਂ ਜਾਂਦਾ ਨਾ, ਪੁੱਤਰਾਂ ਨੂੰ ਨਹੀਂ ਇੰਨਾ ਫਰਕ ਪੈਂਦਾ, ਧੀ ਨੂੰ ਜ਼ਰੂਰ ਗਸ਼ੀ ਪੈ ਜਾਂਦੀ ਹੈ ਵਿਚਾਰੀ ਨੂੰ।